ਘੜੇ ਨੂੰ ਇੱਕ ਦਿਨ ਕਿਸੇ ਨੇ ਕਿਹਾ ਕਿ ਤੂੰ ਤਾਂ ਮਿੱਟੀ ਐ, ਮਿੱਟੀ ਚੋਂ ਪੈਦਾ ਹੋਇਆ ਹੈ, ਤੇ ਤੂੰ ਇੰਨਾ ਸਾਰਾ ਪਾਣੀ ਕਿਵੇਂ ਸੰਭਾਲ ਲੈਨਾ, ਕਿਵੇਂ ਇੰਨਾ ਸਾਰਾ ਪਾਣੀ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਜਾਂਦਾ ਹੈ, ਘੰਟਿਆਂ ਬੱਧੀ ਕਈ ਦਿਨ ਇੱਕ ਪਾਣੀ ਨੂੰ ਸੰਭਾਲ ਕੇ ਰੱਖਦਾ ਹੈ? ਤਾਂ ਘੜੇ ਦੀ ਮਿੱਟੀ ਨੇ ਕਿਹਾ ਕਿ ਮੇਰਾ ਜਿਹੜਾ ਵਜੂਦ ਏ ਬੇਸ਼ੱਕ ਮਿੱਟੀ ਏ, ਪਰ ਇਹ ਮਿੱਟੀ ਨੂੰ ਪਹਿਲਾਂ ਕੁੱਟਿਆ ਗਿਆ, ਫਿਰ ਇਹ ਮਿੱਟੀ ਨੂੰ ਗੋਇਆ ਗਿਆ, ਫਿਰ ਇਹ ਚੱਕ ਤੇ ਚੜ੍ਹੀ, ਤੇ ਚੱਕ ਤੇ ਚੜ੍ਹਨ ਤੋਂ ਬਾਅਦ ਫਿਰ ਮੈਨੂੰ ਅੱਗ ਵਿੱਚ ਪਾਇਆ ਗਿਆ, ਤੇ ਅੱਗ ਚੋਂ ਅੱਗ ਵਿੱਚ ਪੈਣ ਤੋਂ ਬਾਅਦ ਮੇਰੇ ਵਿੱਚ ਇਹ ਪਕਿਆਈ ਆਈ ਤੇ ਮੇਰਾ ਇਹ ਵਜੂਦ ਘੜੇ ਦੇ ਰੂਪ ਵਿੱਚ ਪ੍ਰਗਟ ਹੋਇਆ। ਤੇ ਹੁਣ ਜਦੋਂ ਮੈਂ ਇੰਨੀ ਇੱਕ ਮੁਸ਼ੱਕਤ ਦੇ ਵਿੱਚੋਂ ਲੰਘੀ ਹਾਂ, ਤਾਂ ਮੈਂ ਇਸ ਕਾਬਲ ਹੋਈ ਕਿ ਮੈਂ ਪਾਣੀ ਨੂੰ ਸੰਭਾਲ ਸਕਾਂ, ਪਾਣੀ ਨੂੰ ਰੱਖ ਸਕਾਂ, ਪਾਣੀ ਨੂੰ ਰੋਕ ਸਕਾਂ। ਸੋ ਅਸੀਂ।